19 ਸਾਲ ਦਾ ਸੀ ਚੰਗਾ ਖਿਡਾਰੀ ਸੀ ਪਰ ਨਸ਼ਾ ਜਿੱਤ ਗਿਆ ਪਰ ਸੇਮ ਸਿਆਂ ਇਹ ਸੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ ਪਰ ਬਸ ਹੁਣ ਹੋਰ ਨਹੀਂ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਕਿ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਬਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ ਵਾਅਦਾ ਕਰੋ ਅਸੀਂ ਆਪਣੇ ਪਿੰਡ ਨੂੰ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਗੇ ਵਾਅਦਾ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਕ੍ਰਾਈਮ ਅਤੇ ਕ੍ਰਿਮੀਨਲਸ ਤੇ ਜਿਹੜਾ ਹੈਗਾ ਪੂਰਾ ਕ੍ਰੈਕਡਾਊਨ ਕੀਤਾ ਜਾ ਰਿਹਾ ਹੈਗਾ ਐਡ ਉਸੇ ਸੀਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡਾ ਆ ਜਿਹੜਾ ਇਨਫੋਰਮੇਸ਼ਨ ਬੇਸਡ ਕੋਪਰੇਸ਼ਨ ਸੀ ਜਿੱਥੇ ਇੱਕ ਅਮਰਸ਼ਰ ਦਾ ਬੋਬੀ ਗਰਾਮ ਅਢਿਠੇ ਰੋੜ ਦਾ ਜਿਹੜਾ ਇੱਕ ਬੰਦਾ ਸੀਗਾ ਉਹਨੂੰ ਸਾਡੇ ਸਪੈਸ਼ਲ ਬ੍ਰਾਂਚ ਅਤੇ ਜਿਹੜੇ ਕਿ ਕੁਮਨਕਲਾ ਪੁਲਿਸ ਵੱਲੋਂ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਸੀ ਐਂਡ ਉਸ ਸਮੇਂ ਮਿਲਦੇ ਉਹਦੇ ਕੋਲ ਜਿਹੜਾ ਹੈਗਾ ਇੱਕ ਨਜ਼ਾਇਜ਼ ਵਿਸ਼ਤ ਅਤੇ ਸਮੇਤ ਜਿਹੜੇ ਮੈਗਜ਼ੀਨ ਅਤੇ ਬਾਉਂਡ ਜਿਹੜੇ ਹੈਗੇ ਗਿਫਤਾਰ ਕੀਤਾ ਸੀਗਾ ਇਹਨੂੰ ਨੂੰ ਪੂਰਾ ਅਸੀਂ ਜਿਹੜਾ ਹੈਗਾ ਕੁਝ-ਕੁਝ ਕੀਤੀ ਹੈ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਵੀ ਕਾਫੀ ਜਿਹੜੇ ਹੈਗੇ ਇਹਦੇ ਚ ਬੰਦੇ ਇਨਵੋਲ ਸੀ ਇਹਨੂੰ ਲੈ ਕੇ ਵੇ ਅਸੀਂ ਜਿਹੜਾ ਹੈ ਬੈਕਵਰਡ ਲਿੰਕ ਜਿਹੜਾ ਹੈਗਾ ਇੱਕ ਰਿਸ਼ਭ ਅਲੀਅਸ ਰਿਸ਼ੂ ਅ ਸੁਲਤਾਨਵਿੰਡ ਅਵਰਸਦਾ ਗਏਣਾ ਅਸੀਂ ਉਹਨੂੰ ਨੇਬ ਕੀਤਾ ਹੈ ਤੇ ਉਹਦੇ ਤੋਂ ਤਿੰਨ ਪਿਸਟਲ ਜਿਹੜੇ ਹੈਗੇ ਅ ਸਮੇਤ ਜਿਹੜੇ ਹੈ ਮੈਗਜ਼ੀਨ ਅਤੇ ਰਾਉਂਡ ਜਿਹੜੇ ਅਸੀਂ ਬਰਾਬਰ ਕੀਤੇ ਤੋਂ ਅਦੇ ਚ ਟੋਟਲ ਚਾਰ ਪਿਸਟਲ ਜਿਹੜੇ ਸਾਡੇ ਤੇ ਵਾਮਦ ਹੋਏ ਹੈਗੇ ਅਦੇ ਚ ਸੱਤ ਮੈਗਜ਼ੀਨ ਹੈਗੇ ਤੇ ਬੰਬਾਂ ਜਿਹੜੇ ਹੈਗੇ ਬਾਉਂਡ ਜਿਹੜੇ ਹੈਗੇ ਉਹ ਅਸੀਂ ਰਿਕਵਰ ਕੀਤੇ ਹੈਗੇ ਐਦੇ ਵਿੱਚ ਅਸੀਂ ਜਿਹੜਾ ਹੈਗਾ ਆਮ ਸ਼ਕਤਾ ਜਿਹੜਾ ਕਰਸ਼ਾ ਉਹ ਪੀਐਸ ਕਮਨਕਲਾਂ ਦੇ ਵਿੱਚ ਦਰਜ ਕੀਤਾ ਹੈਗਾ ਅਸੀਂ ਇਹਨੂੰ ਉਹ ਜਿਹੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹੈਗੇ ਅਸੀਂ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦਾ ਕੀ ਮੋਟਿਵ ਸੀ ਇਹਨਾਂ ਦਾ ਇਹਨਾਂ ਦਾ ਯੂਜ਼ ਕੀਤੀ ਹੋਣਾ ਸੀ ਜਾਂ ਅੱਗੇ ਇਹਨਾਂ ਦੇ ਜਿਹੜੇ ਹਥਿਆਰਾਂ ਦਾ ਕਿੱਥੇ ਯੂਜ਼ ਹੋਇਆ ਉਹ ਸਾਰੀ ਚੀਜ਼ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਟੀਮ ਨੇ ਸਪੈਸ਼ਲ ਵਾਸ ਦੀ ਟੀਮ ਨੇ ਅ ਤੇ ਜਿਹੜਾ ਕਮਨਕਲਾਨ ਦੀ ਟੀਮ ਨੇ ਅਲੌਂਗ ਵਿਦ ਜੋ CIA HSP DSPD ਜਿਹੜਾ ਹੈਗਾ ਇਹਨਾਂ ਨੇ ਕਾਫੀ ਚੰਗਾ ਜਿਹੜਾ ਹੈਗਾ ਕੰਮ ਕੀਤਾ ਹੈਗਾ ਐਂਡ ਇਹਦੇ ਚੋਂ ਅਸੀਂ ਕਾਫੀ ਕ੍ਰਾਈਮ ਹੈ ਜਿਹੜਾ ਹੋਣ ਵਾਲਾ ਸੀਗਾ ਉਹਨੂੰ ਅਸੀਂ ਪ੍ਰिवेंट ਕਰ ਪਾਏ ਹਾਂ ਜੀ ਪਰ ਤੇ ਦੇ ਲਿੰਕ ਚ ਵੀ ਆ ਗਏ ਸੀ ਪਹਿਲਾਂ ਵੀ ਹਾਂਜੀ ਕਿਸੇ ਲਿੰਕ ਚ ਵੀ ਆ ਗਏ ਦੇਖੋ 올ਵੇਟੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਜਿਹੜਾ ਉਸ ਅਸਾਨ ਬੋਬੀ ਦਾ ਪਤਾ ਚੱਲੇ ਉਹਦੇ ਬਾਅਦ ਹੀ ਜਿਹੜੀ ਉਹਦੀ ਲਿੰਕ ਚ ਅਸੀਂ ਛਣੋ ਜਿਹੜਾ ਹੈਗਾ ਰਿਸ਼ਬ ਦੇ ਬਾਰੇ ਪਤਾ ਚੱਲੇ ਅੱਡ ਅਸੀਂ ਜਿਹੜਾ ਹੈਗਾ ਇਹਦੀ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਫਰਦਰ ਦਾ ਵੈਪਨ ਕਿੱਥੋਂ ਆਇਆ ਸੀ ਕਿੱਥੇ ਯੂਜ਼ ਹੋਣਾ ਸੀ ਇਹਨਾਂ ਦਾ ਕੋਈ ਲਿੰਕ ਕਿਹੜੇ ਕਿਹੜੇ ਲਿੰਕ ਹੈ ਉਹ ਸਭ ਅਸੀਂ ਅਜੇ ਇਨਵੈਸਟੀਗੇਸ਼ਨ ਦਾ ਸੱਜਦੇ ਪਹਿਲਾ ਪਰਚਾ ਆਪੇ ਇਹਦਾ ਆਪਣੇ ਦੋਨਾਂ ਦਾ ਪਹਿਲਾ ਦੇਖੋ ਜੀ ਇਹਦੇ ਚ ਜਿਹੜਾ ਹੈਗਾ ਬੋਬੀ ਦੇ ਜਿਹੜੇ ਹੈਗੇ ਦੋ ਪਰਚੇ ਗੜੇ ਦੇ ਜਿਹੜੇ ਪਛਾਗੇ ਉਹ ਮਸ਼ਰਦ ਦੇ ਵਿੱਚ ਦਾਊਚਗੇ ਅਸੀਂ ਇਹਨੂੰ ਉਹ ਜਿਹੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਅਸੀਂ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦਾ ਕੀ ਮੋਟਿਵ ਸੀ ਇਹਨਾਂ ਦਾ ਇਹਨਾਂ ਦਾ ਯੂਜ਼ ਕੀਤਾ ਹੋਣਾ ਸੀ ਜਾਂ ਅਲਿਅਰ ਇਹਨਾਂ ਦੇ ਜਿਹੜੇ ਹਥਿਆਰਾਂ ਦਾ ਕਿੱਥੇ ਯੂਜ਼ ਹੋਇਆ ਉਹ ਸਾਰੀ ਚੀਜ਼ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਟੀਮ ਨੇ ਸਪੈਸ਼ਲ ਵਾਸ ਦੀ ਟੀਮ ਨੇ ਅਤੇ ਜਿਹੜੇ ਕਮਨ ਕਲਾਂ ਦੀ ਟੀਮ ਨੇ ਅਲੋਂਗ ਵਿਦ ਜੋ CIA ESP DSPD ਜਿਹੜੇ ਇਹਨਾਂ ਨੇ ਕਾਫੀ ਚੰਗਾ ਜਿਹੜਾ ਹੈਗਾ ਕੰਮ ਕੀਤਾ ਹੈਗਾ ਐਂਡ ਇਹਦੇ ਚੋਂ ਅਸੀਂ ਕਾਫੀ ਕ੍ਰਾਈਮ ਹੈ ਜਿਹੜਾ ਹੋਣ ਵਾਲਾ ਸੀਗਾ ਉਹਨੂੰ ਅਸੀਂ ਪ੍ਰिवेंट ਕਰ ਲਾਇਆ ਹੈ ਸਤਿਏ ਦੇ ਲਿੰਕ ਚ ਵੀ ਹੈਗੇ ਸੀ ਪਹਿਲਾਂ ਤੇ ਹਾਂਜੀ ਕਿਸੇ ਲਿੰਕ ਵੀ ਹੈਗੇ ਦੇਖੋ 올ਵੇਡੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਜਿਹੜਾ ਉਸ ਅਥਾਨ ਬੋਬੀ ਦਾ ਪਤਾ ਚੱਲੇ ਉਹਦੇ ਬਾਅਦ ਹੀ ਜਿਹੜੇ ਉਹਦੀ ਲਿੰਕ ਚ ਅਸੀਂ ਸਾਨੂੰ ਜਿਹੜਾ ਹੈਗਾ ਰਿਸ਼ਪ ਦੇ ਬਾਰੇ ਪਤਾ ਚੱਲੇ ਅੱਡ ਅਸੀਂ ਜਿਹੜਾ ਹੈਗਾ ਇਹਦੀ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਫਰਦਰ ਆ ਵੈਪਨ ਕਿੱਥੋਂ ਆਏ ਸੀ ਕਿੱਥੇ ਯੂਜ਼ ਹੋਣਾ ਸੀ ਇਹਨਾਂ ਦਾ ਕੋਈ ਲਿੰਕ ਕਿਹੜੇ ਕਿਹੜੇ ਲਿੰਕ ਹੈ ਉਹ ਸਭ ਅਜੇ ਅਜੇ ਇਨਵੈਸਟੀਗੇਸ਼ਨ ਦਾਸ